ਲਓ ਵੀ ਦੋਸਤੋ, ਜਿਨ੍ਹਾਂ ਕੁੜੀਆਂ ਦੇ ਜਾਂ ਫਿਰ ਮੁੰਡਿਆਂ ਦੇ ਚਿਹਰੇ ਦੇ ਉੱਤੇ ਦਾਗ ਧੱਬੇ ਜੇ ਪੈ ਗਏ ਆ ਨਾ, ਜਾਂ ਫਿਰ ਕੋਈ ਨਾ ਕੋਈ ਦਾਗ ਪੈ ਗਏ ਆ, ਇਹ ਤੁਸੀਂ 2 ਰੁਪਈਆਂ ਦੇ ਵਿੱਚ ਉਹਨਾਂ ਨੂੰ ਸਾਫ਼ ਕਰ ਸਕਦੇ ਜੀ। ਆਪਣਾ ਜਿਹੜਾ ਚਿਹਰੇ ਦਾ ਰੰਗ ਹੈ ਨਾ, ਬਿਲਕੁਲ ਦਾ ਬਿਲਕੁਲ ਨਿਖਾਰ ਸਕਦੇ ਜੀ, ਉਹ ਵੀ ਸਿਰਫ 2 ਰੁਪਏ ਦੇ ਵਿੱਚ ਇਸ ਕੌਫੀ ਦੇ ਪੈਕਟ ਦੇ ਨਾਲ। ਇਹ ਕੌਫੀ ਦਾ ਪੈਕਟ ਦੋਸਤੋ ਬਹੁਤ ਹੀ ਵਧੀਆ, ਇਹਦਾ ਤੁਸੀਂ ਇੱਕ ਲੇਪ ਜਿਹਾ ਬਣਾ ਕੇ ਆਪਣੇ ਮੂੰਹ ਦੇ ਉੱਤੇ ਜੇ ਲਾ ਲਿਆ ਨਾ, ਤੇ ਤੁਹਾਡਾ ਚਿਹਰਾ ਨਿਖਰ ਜਾਊਗਾ, ਦਾਗ ਧੱਬੇ ਸਾਰੇ ਹੀ ਜਿਹੜੇ ਆ ਨਿਕਲ ਜਾਣ। ਤੇ ਉਹ ਦਾਗ ਧੱਬੇ ਦੋਸਤੋ ਕਿਸ ਤਰੀਕੇ ਨਾਲ ਖਤਮ ਹੋਣੇ, ਇਹਦਾ ਲੇਪ ਬਣਾਉਣਾ ਕਿਸ ਤਰੀਕੇ ਨਾਲ, ਉਹ ਤੁਹਾਨੂੰ ਦੱਸਦੇ ਆ। ਬਹੁਤ ਹੀ ਸੌਖਾ ਤਰੀਕਾ, ਆਜੋ ਮੈਂ ਤੁਹਾਨੂੰ ਦੱਸਦਾ। ਤੁਸੀਂ ਬਸ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਕਰ ਦਿਓ ਸਾਰੇ ਤੱਕ, ਤਾਂ ਜੋ ਹਰ ਕੋਈ ਜਿਹੜਾ ਵੀਡੀਓ ਦਾ ਵਾ ਉਹ ਲਾਭ ਲੈ ਸਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੋਸਤੋ, ਜਿਨ੍ਹਾਂ ਲੋਕਾਂ ਦੇ ਜਾਂ ਫਿਰ ਕੁੜੀਆਂ ਦੇ, ਮੁੰਡਿਆਂ ਦੇ ਚਿਹਰੇ ਦੇ ਉੱਤੇ ਦਾਗ ਧੱਬੇ ਆ ਨਾ, ਉਹਦੇ ਲਈ ਕਰੋ ਕੀ ਕਿ ਇੱਕ ਕੌਫੀ ਦਾ ਪੈਕਟ ਲੈ ਲੈਣਾ। ਸਿਰਫ ਦੋਸਤੋ 2 ਰੁਪਈਆਂ ਦੇ ਕੌਫੀ ਦੇ ਪੈਕਟ ਦੇ ਵਿੱਚ ਤੁਹਾਡਾ ਸਰ ਜਾਣਾ। ਕੋਈ ਵੀ ਤੁਹਾਨੂੰ ਮਹਿੰਗੀ ਕਰੀਮ ਜਾਂ ਮਹਿੰਗਾ ਪ੍ਰੋਡਕਟ ਆਪਣੇ ਫੇਸ ਦੇ ਉੱਤੇ, ਆਪਣੇ ਚਿਹਰੇ ਦੇ ਉੱਤੇ ਯੂਜ਼ ਕਰਨ ਦੀ ਲੋੜ ਨਹੀਂ ਜੇ ਪੈਣੀ। ਇੰਨਾ ਕੁ ਵਧੀਆ ਇਹ ਜਿਹੜਾ ਲੇਪ ਕਰੀਮ ਬਣਾ ਕੇ ਤੁਸੀਂ ਜੇ ਚਿਹਰੇ ਦੇ ਉੱਤੇ ਲਾ ਲਈ। ਤੇ ਉਹਦੇ ਲਈ ਦੋਸਤੋ ਇਹ ਚੀਜ਼ ਆਪਾਂ ਲੈ ਕੇ ਤੇ ਉਸ ਤੋਂ ਬਾਅਦ ਆਪਾਂ ਕੀ ਲੈਣਾ ਜੀ, ਇਹ ਜਿਹੜੀ ਘਰ ਦੇ ਵਿੱਚੋਂ ਐਲੋਵੀਰਾ ਜੈਲ ਹੁੰਦੀ ਹੈ ਨਾ ਦੋਸਤੋ, ਇਹ ਜਿਹੜੀ ਇੰਨੀ ਕੁ ਜ਼ਿਆਦਾ ਸ਼ਕਤੀਸ਼ਾਲੀ ਹੈ ਨਾ ਆਪਣੇ ਚਿਹਰੇ ਦੇ ਲਈ ਤੇ ਇਹ ਬਹੁਤ ਹੀ ਜ਼ਿਆਦਾ ਵਧੀਆ ਵਾ। ਤੁਹਾਨੂੰ ਪਤਾ ਕਿ ਇਹ ਬਾਜ਼ਾਰ ਦੇ ਵਿੱਚੋਂ ਵੀ ਜਿਹੜੀਆਂ ਡੱਬੀਆਂ ਦੇ ਵਿੱਚ ਮਿਲਦੀ। ਇਹ ਜਿਹੜੀ ਦੋਸਤੋ ਕੁਦਰਤੀ ਘਰ ਦੀ ਉੱਗੀ ਹੋਈ ਐਲੋਵੀਰਾ ਜੈਲ ਹੀ ਤੁਸੀਂ ਲੈਣੀ ਆ। ਤੇ ਇਹ ਐਲੋਵੀਰਾ ਜੈਲ ਨੂੰ ਆਪਾਂ ਸਭ ਤੋਂ ਪਹਿਲਾਂ ਕੱਟ ਲਵਾਂਗੇ ਤੇ ਸਾਰੀ ਐਲੋਵੀਰਾ ਜੈਲ ਜਿਹੜੀ ਕੱਢ ਕੇ ਆਪਾਂ ਇੱਕ ਕੌਲੀ ਦੇ ਵਿੱਚ ਪਾ ਲਵਾਂਗੇ ਪਹਿਲਾਂ। ਤੇ ਲਓ ਵੀ ਦੋਸਤੋ, ਜਿਹੜੀਆਂ ਕੁੜੀਆਂ ਚਿਹਰੇ ਦੇ ਉੱਤੇ ਦਾਗ ਧੱਬਿਆਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ, ਹਨਾ, ਬਹੁਤ ਜ਼ਿਆਦੀਆਂ ਜਿਹੜੀਆਂ ਚੀਜ਼ਾਂ ਵਾ ਉਹ ਥੱਕ ਚੁੱਕੀਆਂ ਨੇ, ਹਾਰ ਚੁੱਕੀਆਂ ਨੇ ਕਿ ਇਹ ਜਿਹੜੇ ਆਪਣੇ ਚਿਹਰੇ ਦੇ ਉੱਤੋਂ ਦਾਗ ਧੱਬੇ ਨਹੀਂ ਸਹੀ ਹੁੰਦੇ, ਪਰ ਇਸ ਤਰੀਕੇ ਦੇ ਨਾਲ ਦੋਸਤੋ ਤੁਹਾਡੇ ਚਿਹਰੇ ਦੇ ਦਾਗ ਧੱਬੇ ਸਾਰੇ ਹੀ ਖਤਮ ਹੋ ਜਾਣੇ ਆ ਤੇ ਤੁਹਾਡਾ ਚਿਹਰਾ ਬਹੁਤ ਹੀ ਵਧੀਆ ਨਿਖਰ ਕੇ ਆ। ਇਸ ਤਰੀਕੇ ਦੇ ਨਾਲ ਚਮਚੇ ਦੇ ਨਾਲ ਕੱਢ ਲਈਏ ਨਾ ਤੇ ਬੜੀ ਜਲਦੀ ਨਿਕਲ ਜਾਂਦੀ ਆ, ਉਸ ਤਰ੍ਹਾਂ ਜਿਹੜੀ ਛੇਤੀ ਨਿਕਲਦੀ ਨੀ ਗੀ। ਇਹ ਐਲੋਵੀਰਾ ਕੱਢਣ ਦਾ ਸਭ ਤੋਂ ਸੌਖਾ ਤਰੀਕਾ ਜੇ ਦੋਸਤੋ ਜੀ। ਇਹ ਚੀਜ਼ ਕੱਢ ਕੇ ਤੇ ਇਹਨੂੰ ਆਪਾਂ ਬਾਅਦ ਵਿੱਚ ਨਾ ਆਪਣੇ ਹੱਥਾਂ ਨਾਲ ਐ ਦੋਸਤੋ ਮੈਸ਼ ਕਰਨਾ, ਮੈਸ਼। ਲਓ ਵੀ ਦੋਸਤੋ, ਚੈੱਕ ਕਰੋ, ਪੂਰੀ ਜਿਹੜੀ ਇਹ ਵਧੀਆ ਹੁਣ ਮੈਸ਼ ਹੋ ਚੁੱਕੀ ਹੈ ਆਪਣੇ ਹੱਥਾਂ ਦੇ ਨਾਲ। ਹੁਣ ਆਪਾਂ ਇਹਨੂੰ ਇੱਕ ਕੌਲੀ ਦੇ ਵਿੱਚ ਪਾ ਲੈਂਦੇ ਆ। ਕੌਲੀ 'ਚ ਪਾ ਦਿੱਤੀ ਤੇ ਹੁਣ ਆਪਾਂ ਇਸ ਤੋਂ ਬਾਅਦ ਕੀ ਲੈਣਾ ਜੀ, ਇੱਕ 2 ਰੁਪਈਆਂ ਦਾ ਕੌਫੀ ਦਾ ਪੈਕਟ, ਕੋਈ ਵੀ ਕੌਫੀ ਦਾ ਪੈਕਟ ਤੁਸੀਂ ਲੈ ਕੇ ਬਾਜ਼ਾਰ ਦੇ ਵਿੱਚੋਂ ਆ ਸਕਦੇ। ਕੌਫੀ ਦਾ ਪੈਕਟ ਦੋਸਤੋ ਪੂਰਾ ਆਪਾਂ ਇਸ ਐਲੋਵੀਰਾ ਜੈਲ ਦੇ ਵਿੱਚ ਪਾ ਲੈਣਾ ਹੈ। ਲਓ ਵੀ, ਕੌਫੀ ਦਾ ਪੈਕਟ ਵੀ ਪਾ ਲਿੱਤਾ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ ਚਮਚੇ ਦੇ ਨਾਲ। ਲਓ ਵੀ, ਚੈੱਕ ਕਰੋ ਬਈ ਕੁੜੀਓ, ਚੈੱਕ ਕਰੋ ਦੋਸਤੋ, ਕਿੰਨਾ ਸੋਹਣਾ ਜਿਹੜਾ ਇਹ ਚੀਜ਼ ਹੈ ਨਾ ਬਣ ਚੁੱਕੀ ਹੈ। ਜਿਹੜਾ ਲੇਪ ਹੈ ਨਾ, ਬਹੁਤ ਹੀ ਤਾਕਤਵਰ ਪਾਵਰਫੁਲ ਜਿਹੜਾ ਲੇਪ ਹੈ ਬਣ ਚੁੱਕਾ। ਇਸ ਲੇਪ ਨੂੰ ਦੋਸਤੋ ਆਪਾਂ ਅਪਲਾਈ ਕਿਵੇਂ ਕਰਨਾ ਵਾ? ਇਹ ਤੁਸੀਂ ਰਾਤ, ਜਿਨ੍ਹਾਂ ਲੋਕਾਂ ਦੇ ਚਿਹਰੇ ਦੇ ਉੱਤੇ ਦਾਗ ਧੱਬੇ ਆ ਜਾਂ ਫਿਰ ਚਿਹਰੇ ਦੇ ਉੱਤੇ ਨਿਖਾਰ ਨਹੀਂ ਆਉਂਦਾ ਹਨਾ, ਦਾਗ ਧੱਬਿਆਂ ਦੇ ਲਈ ਤੇ ਦੋਸਤੋ ਇਹ ਜਿਹੜੀ ਚੀਜ਼ ਹੈ, ਇਹ ਜਿਹੜੀ ਲੇਪ ਹੈ ਬੈਸਟ ਹੈਗੀ ਆ। ਇਹਨੂੰ ਤੁਸੀਂ ਦੋਸਤੋ ਸਿਰਫ ਰਾਤ ਨੂੰ ਹੀ ਨਾ ਆਪਣੇ ਚਿਹਰੇ ਦੇ ਉੱਤੇ ਲਾ ਲੈਣਾ, ਸਾਰੇ ਚਿਹਰੇ ਦੇ ਉੱਤੇ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਕਿ ਤੁਹਾਡੇ ਜਿਹੜੇ ਦਾਗ ਧੱਬੇ ਆ ਨਾ, ਆਪਣੇ ਚਿਹਰੇ ਦੇ ਉੱਤੇ ਇਹ ਵਾਲਾ ਲੇਪ ਇਸ ਤਰੀਕੇ ਦੇ ਨਾਲ ਲਾ ਲੈਣਾ। ਲਓ ਵੀ ਦੋਸਤੋ, ਇਹ ਲੇਪ ਬਣਾ ਕੇ ਜਦੋਂ ਤੁਸੀਂ ਆਪਣੇ ਚਿਹਰੇ ਦੇ ਉੱਤੇ ਲਾ ਲਿਆ ਤੇ ਘੱਟੋ ਘੱਟ ਤੁਸੀਂ 10 ਤੋਂ 15 ਮਿੰਟ ਇਸੇ ਤਰੀਕੇ ਦੇ ਨਾਲ ਰੱਖੀ ਰੱਖਣਾ, ਫੇਰ ਆਪਣਾ ਜਿਹੜਾ ਫੇਸ ਹੈ ਉਹ ਤਾਜ਼ੇ ਪਾਣੀ ਦੇ ਨਾਲ ਧੋ ਲੈਣਾ ਹੈ। ਜੇ ਇਹ ਚੀਜ਼ ਦੋਸਤੋ ਤੁਸੀਂ ਹਫਤੇ ਦੇ ਵਿੱਚ 3 ਵਾਰ ਯੂਜ਼ ਕਰ ਲਈ ਨਾ, ਤੇ ਦਾਗ ਧੱਬੇ ਤੁਹਾਡੇ ਜੜ ਤੋਂ ਹੀ ਖਤਮ ਹੋ ਜਾਣਗੇ, ਜੜ ਤੋਂ ਉੱਡ ਜਾਣਗੇ। ਤੁਹਾਡਾ ਕੁੜੀਓ ਫੇਸ ਜਿਹੜਾ ਵਾ ਇੰਨਾ ਕੁ ਬਿਊਟੀਫੁਲ ਹੋ ਜਾਊਗਾ, ਨਿਖਰ ਆਊਗਾ, ਪਹਿਲਾਂ ਨਾਲੋਂ ਕਿਤੇ ਜ਼ਿਆਦਾ ਨਿਖਰ। ਤੁਸੀਂ ਦੂਰੋਂ ਆਉਂਦਾ ਜਿਹੜਾ ਵਾ ਤੁਹਾਡਾ ਫੇਸ ਚਮਕਾਂ ਮਾਰੂਗਾ, ਇੰਨਾ ਕੁ ਜ਼ਿਆਦਾ ਵਧੀਆ, ਕੋਈ ਵੀ ਤੁਹਾਨੂੰ ਕਰੀਮ ਵੀ ਲਾਉਣ ਦੀ ਲੋੜ ਨਹੀਂ ਪੈਣੀ। ਇਹ ਜਿਹੜਾ ਤਰੀਕਾ ਦੋਸਤੋ, ਇੱਕ ਵਾਰ ਤੁਸੀਂ ਇਹਨੂੰ ਅਜਮਾ ਕੇ ਜ਼ਰੂਰ ਵੇਖਿਓ, ਰਿਜ਼ਲਟ ਤੁਹਾਨੂੰ ਜਿਹੜਾ ਨਾ ਇਹਦਾ ਬਹੁਤ ਹੀ ਵਧੀਆ ਮਿਲੂਗਾ। ਤੁਸੀਂ ਇੱਕ ਵਾਰ ਇਹ ਜਿਹੜੀ ਚੀਜ਼ ਹੈ ਅਜਮਾ ਕੇ ਵੇਖਿਓ। ਤੇ ਦੋਸਤੋ, ਵੀਡੀਓ ਚੰਗੀ ਲੱਗੀ ਨਾ ਤੇ ਦੱਬ ਕੇ ਸ਼ੇਅਰ ਕਰਕੇ ਜਾਇਓ ਸਾਰਿਆਂ ਤੱਕ, ਤਾਂ ਜੋ ਹਰ ਕੋਈ ਜਿਹੜਾ ਵੀਡੀਓ ਦਾ ਲਾਭ ਹੈ ਉਹ ਲੈ ਸਕੇ। ਤੇ ਗਾਂਹ ਵੀ ਇਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜ਼ਰੂਰ ਜਾਇਓ। ਧੰਨਵਾਦ ਸਾਰਿਆਂ ਦਾ।